ਇਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ। ਇਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਤੂੰ ਜੋਤ ਸਰੂਪ ਹੈ, ਆਪਣਾ ਕਾ ਹੋਏ ਵਿਚਾਰ। ਚਿਤ ਕਰ ਗਾਵੋ ਸੋਹਿਲਾ, ਸਿਮਰੋ ਸਿਰਜਨਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਤਿਤ ਸੋਹਿਲੇ, ਸਦਾ ਸੁਖ ਦੇ ਠੇਕਾ ਦੇਵਨ ਹਾਰ। ਤੇਰੇ ਜਾਣੇ ਕੀਮਤ ਨਾ ਦੇਖਿਆ, ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਸੀਸੜੀਐ ਜੋ ਹੋਵੇ ਸਭ ਸੋ ਮੇਲ। ਕਾ ਸਿਮਰਿਐ ਨਾਨਕ ਸੇ ਅਨੰਦ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਜੋ ਬੱਤੀ ਰੰਗ ਮਾਣ। ਸੋ ਉਹਨਾਂ ਫੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਤਿਗੁਰ ਕਿਰਪਾ ਕਰਨ, ਰਹਿਮਤਾਂ ਕਰਨ। ਆਪ ਜੀ ਦੇ ਨਾਲ ਵਿਚਾਰਾਂ ਕਰਦਿਆਂ, ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦਿਆਂ ਇਤਨੀ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਸੰਗਤ ਕੋਲ ਗੁਰੂ ਬਖਸ਼ ਲੈਣਾ ਜੀ। ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਜੀ ਪਿਆਰਮਈ ਕੀਰਤਨ ਦੇ ਨਾਲ ਜੋੜਨਾ ਕੀਤਾ ਹੈ। ਅੱਜ ਆਪਾਂ ਸਮੂਹ ਸੰਗਤਾਂ ਸਾਡੇ ਤੋਂ ਵਿਛੜੀ ਹੋਈ ਆਤਮਾ ਮਾਸਟਰ ਅਜੀਤ ਸਿੰਘ ਜੀ, ਜਿਨ੍ਹਾਂ ਦੇ ਨਿਮਿਤ ਅੱਜ ਸ੍ਰੀ ਸਾਹਿਬ ਜੀ ਦੀ ਬਾਣੀ ਦੇ ਭੋਗ ਪਏ। ਭੋਗਾਂ ਤੋਂ ਉਪਰੰਤ ਮਹਾਂਪੁਰਸ਼ ਬਾਬਾ ਸਾਹਿਬ ਸਿੰਘ ਜੀ ਬੇਦੀ, ਜਿਨ੍ਹਾਂ ਦੇ ਪਵਿੱਤਰ ਪਾਵਨ ਸਥਾਨ ਤੇ ਜੋ ਵਿਛੜੀ ਆਤਮਾ ਦੇ ਨਿਮਿਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਵਾਕਾਂ ਅਨੁਸਾਰ ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਮ ਦੂਤ ਨਿਕਟ ਨਹੀਂ ਆਵੇ। ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਪਾਂ ਹਰ ਜਸ ਕੀਰਤਨ, ਇਸ ਬਾਣੀ ਦਾ ਕੀਰਤਨ ਦਾ ਭਾਵ ਉਸ ਵਿਛੜੀ ਹੋਈ ਆਤਮਾ ਨੂੰ ਪਹੁੰਚਾਉਣ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਗੁਰੂ ਸਾਹਿਬ ਜੀ ਬਾਣੀ ਵਿੱਚ ਫਰਮਾਨ ਕਰਦੇ ਹਨ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਦ ਸਗਲ ਜੰਜਾਲ। ਕਿਉਂਕਿ ਜੋ ਚੀਜ਼ ਇਸ ਮਾਤ ਦੀ ਧਰਤੀ ਤੇ ਦਿਸਦੀ ਹੈ, ਉਪਜੀ ਹੈ, ਇਸ ਰੰਗੀਲੇ ਸੰਸਾਰ ਨੂੰ ਛੱਡ ਕੇ ਉਸ ਮਾਤ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਬਿਰਾਜ ਬਖਸ਼ਿਸ਼ ਕੀਤੇ ਹੁੰਦੇ ਹਨ। ਨਾ ਵਾਧ ਹੈ, ਨਾ ਘਾਟ ਹੈ, ਨਾ ਵਾਧ ਘਾਟ ਹੋਤ ਹੈ। ਜਿੰਨੇ ਸਵਾਸ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ, ਉਸ ਦੇ ਭਾਣੇ ਅੰਦਰ, ਹੁਕਮ ਅੰਦਰ। ਸੋ ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨਦਿਆਂ ਹੋਇਆਂ ਜੋ ਮਾਸਟਰ ਅਜੀਤ ਸਿੰਘ ਜੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ, ਕੁਝ ਦਿਨ ਪਹਿਲਾਂ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਸੋ ਹੁਣ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਲਾਹੀ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਹੋਇਆ ਹੈ। ਪਰਿਵਾਰ ਵੱਲੋਂ ਦਿੱਤੇ ਹੋਏ ਹੁਕਮ ਅਨੁਸਾਰ ਗੁਰਦੁਆਰਾ ਦਮਦਮਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਬਾਬਾ ਮਾਨ ਸਿੰਘ ਜੀ ਕੁਝ ਸਮੇਂ ਵਾਸਤੇ ਆਪ ਸਿੱਖ ਸੰਗਤਾਂ ਦੇ ਨਾਲ ਕਥਾ ਵਿਚਾਰ ਸਾਂਝੀ ਕਰਨਗੇ, ਕਿਉਂਕਿ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਸੁਣ ਹਰ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ ਦੇ ਮਹਾਵਾਕਾਂ ਅਨੁਸਾਰ ਉਸ ਵਿਛੜੀ ਆਤਮਾ ਦੇ ਨਿਮਿਤ ਜਿੰਨਾ ਵੀ ਕੀਰਤਨ, ਕਥਾ, ਗੁਰਬਾਣੀ ਦਾ ਜਾਪ ਸੁਣਨ ਹੋਵੇ, ਉਨਾ ਹੀ ਉਸ ਰੂਹ ਨੂੰ ਸ਼ਾਂਤੀ ਮਿਲਦੀ ਹੈ। ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਸੇ ਤਰ੍ਹਾਂ ਸਮੂਹ ਸੰਗਤਾਂ ਨੇ ਇਲਾਹੀ ਅੰਮ੍ਰਿਤਮਈ ਗੁਰਬਾਣੀ ਦਾ ਜਿਸ ਤਰ੍ਹਾਂ ਕੀਰਤਨ ਸਰਵਣ ਕੀਤਾ ਹੈ, ਆਓ ਕਥਾ ਵਿਚਾਰ ਆਪਾਂ ਥੋੜ੍ਹੇ ਜਿਹੇ ਸਮੇਂ ਵਾਸਤੇ ਸਰਵਣ ਕਰਕੇ ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਆਪਾਂ ਬਾਬਾ ਜੀ ਆਨੰਦ ਸਾਹਿਬ ਜੀ ਦਾ ਜਾਪ ਸੁਮਨ ਛੇ ਪੌੜੀਆਂ ਦਾ ਕਰਨਗੇ। ਬਾਅਦ ਵਿੱਚ ਅੰਤਮ ਅਰਦਾਸ ਵਿੱਚ ਸਾਰੀਆਂ ਸੰਗਤਾਂ ਨੇ ਸ਼ਾਮਲ ਹੋਣਾ। ਉਸ ਤੋਂ ਉਪਰੰਤ ਆਪਾਂ ਹੁਕਮਨਾਮੇ ਸਰਵਣ ਕਰਕੇ ਗੁਰੂ ਕੀਆਂ ਦੇਗਾਂ ਵਰਤਾਈਆਂ ਜਾਣੀਆਂ, ਗੁਰੂ ਕੇ ਲੰਗਰ ਪ੍ਰਸ਼ਾਦੇ ਸਾਰੀਆਂ ਸੰਗਤਾਂ ਨੇ ਛਕਣੇ। ਆਓ ਬਾਬਾ ਮਾਨ ਸਿੰਘ ਜੀ ਗੁਰਦੁਆਰਾ ਦਮਦਮਾ ਸਾਹਿਬ ਤੋਂ ਕਥਾ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾਂ ਕੀ ਕੀਜੀਐ, ਜੋ ਅਨਹੋਣੀ ਹੋਏ। ਏ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਸਮੇਂ ਦੇ ਵਿੱਚ ਵਿੱਚ ਹੀ ਭਾਈ ਰਾਜਵੀਰ ਸਿੰਘ ਜੀ ਨੇ ਦੱਸਦੇ ਆ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਨਾਸਵੰਤ ਸਰੀਰ ਤੇ ਸੰਕਟ ਆਇਆ ਕਈ ਵਾਰ। ਇਹ ਨਾਸਵੰਤ ਸਰੀਰ ਜਿਹੜਾ ਟਿਕਿਆ ਹੋਇਆ ਕੋਈ ਦਵਾਈਆਂ ਬੂਟੀਆਂ ਦੇ ਨਾਲ ਚੱਲ ਪੈਂਦਾ ਹੈ। ਕਈ ਵਾਰ ਭਾਵੇਂ ਦੂਰ ਦੁਰੇਡੇ ਚੰਗੇ ਚੰਗੇ ਹਸਪੀਟਲਾਂ ਵਿੱਚ ਵੀ ਇਨਸਾਨ ਨੂੰ ਲੈ ਜਾਵੇ, ਪਰ ਗੁਰੂ ਰੂਪ ਖਾਲਸਾ ਜੀ ਫਿਰ ਮੋੜ ਨਹੀਂ ਪੈਂਦਾ, ਕਿਉਂਕਿ ਸਵਾਸ ਜੋ ਗਿਣਤੀ ਦੇ ਪਾਏ ਹੋਏ ਅਕਾਲ ਪੁਰਖ ਵਾਹਿਗੁਰੂ ਨੇ, ਨਾ ਵਾਧ ਹੈ ਨਾ ਘਾਟ ਹੈ ਨਾ ਵਾਧ ਘਾਟ ਹੋਤ ਹੈ। ਉਹ ਸਵਾਸਾਂ ਦੀ ਪੂੰਜੀ ਦਿੱਤੀ ਹੋਈ ਪੂੰਜੀ ਅਨੁਸਾਰ ਜੀਵ ਮਾਤ ਲੋਕ ਦੀ ਧਰਤੀ ਤੋਂ ਤੁਰ ਜਾਂਦਾ ਹੈ। ਰਾਮ ਗਇਓ ਰਾਵਣ ਜੀ, ਬੀਬਾ ਬਲਵਿੰਦਰ ਕੌਰ ਜੀ, ਉਹਨਾਂ ਦਾ ਜਵਾਤਰਾ ਭਾਈ ਇਕਬਾਲ ਸਿੰਘ ਜੀ। ਸੋ ਪਰਿਵਾਰ ਨੇ ਜਿੰਨਾ ਕੁ ਸੇਵਾ ਦਾ ਸਮਾਂ ਬਖਸ਼ਿਸ਼ ਕੀਤਾ ਸੀ, ਬਜ਼ੁਰਗਾਂ ਦੀ ਸੇਵਾ ਕਰਨ ਦਾ ਸੇਵਾ ਕੀਤੀ ਹੈ, ਜੋ ਫਰਜ਼ ਬਣਦਾ ਹੈ ਉਮਰਾਂ ਦੇ ਕੋਲੋਂ ਮੰਗਦਾ ਹੈ, ਕਿਉਂਕਿ ਬੁਢੇਪੇ ਦੇ ਵਿੱਚ ਸਹਾਰਾ ਬਣਨਗੇ, ਸਾਂਭ ਸੰਭਾਲ ਕਰਨਗੇ। ਪਰ ਕਰਮਾਂ ਅਨੁਸਾਰ ਜੀਵ ਨੂੰ ਦੁੱਖ ਸੁੱਖ ਮਿਲਦਾ ਹੈ। ਬਿਨ ਕਰਮਾਂ ਕਿਛ ਪਾਈਏ ਨਾਹੀ, ਜੇ ਕੋ ਤੇਰਾ ਧਾਵੇ। ਬੜੇ ਬੜੇ ਪਾਪੀ ਜਿਹੜੇ ਹੈ ਨੇ ਵਾਹਿਗੁਰੂ ਦੇ ਨਾਮ ਨੂੰ ਹਿਰਦੇ ਵਿੱਚ ਸੰਭਾਲ ਲਿਆ, ਉਹਨਾਂ ਦਾ ਮਾਤ ਲੋਕ ਦੀ ਧਰਤੀ ਤੇ ਆਉਣਾ ਸਫਲਾ ਹੋ ਗਿਆ। 84 ਲੱਖ ਜੂਨ ਦਾ ਪ੍ਰਧਾਨ ਇੱਕ ਬੰਦੇ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਬਣਾਇਆ। ਜਨਮ ਜਿਹੜੇ ਆ ਜੋ ਪਸ਼ੂਆਂ ਦੇ, ਜਾਨਵਰਾਂ ਦੇ, ਸੱਪਾਂ ਦੀਆਂ ਜੂਨਾਂ, ਕੁੱਤਿਆਂ ਬਿੱਲਿਆਂ ਦੀਆਂ ਜੂਨਾਂ, ਕਈ ਜਨਮ ਪਏ ਕੀਟ ਪਤੰਗਾ, ਕਈਆਂ ਦੀ ਗੱਲ ਕਰਦੇ ਗੁਰੂ ਸਾਹਿਬ ਜੀ, ਕੋਈ ਗਿਣਤੀ।
ਇੰਨਾ ਰੋਗ ਲੱਗਿਆ ਹੁੰਦਾ ਹੈ ਕਿ ਸਤ ਸੰਗਤ ਦੇ ਵਿੱਚੋਂ ਵੀ ਨਿਕਲ ਜਾਏ ਇੱਥੋਂ, ਸਤ ਸੰਗਤ ਦੇ ਵਿੱਚੋਂ। ਪਾਤਸ਼ਾਹ ਕਹਿੰਦੇ, ਕੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ।
ਲੋਕਾਂ ਦੀਆਂ ਗੱਲਾਂ ਕਰਦਾ ਹੈ। ਕਿਉਂਕਿ ਚਾਰ ਆਦਮੀ ਬੈਠ ਜਾਣ, ਜਾਂ ਕਿਸੇ ਮਨੁੱਖ ਦੀ ਉਰਤ ਜਾਂ ਕਿਸੇ ਦੀ ਹੁੰਦੇ ਪਾਤਸ਼ਾਹ ਜੀ ਦੇ ਨਾਮ ਉਹਨੇ ਖਿੱਚ ਲਈ, ਜੈ ਖਿੰਚੇ ਢਹਿ ਢੇਰੀ ਹੋਏ। ਇਹ ਸਰੀਰ ਜਿਹੜਾ ਇੱਕ ਅੱਗ ਦੇ ਵੰਗਾਰੇ ਦੇ ਨਾਲ ਢਹਿ ਢੇਰੀ ਹੋ ਜਾਂਦਾ, ਸਰੀਰ ਉੱਥੇ ਹੀ ਰਹਿ ਜਾਂਦਾ। ਇੰਦਰੀ ਜਿਹੜੇ ਕੰਮ ਕਰਨ ਨੂੰ ਹਟ ਜਾਂਦਾ ਹੈ, ਉਹ ਹਿਸਾਬ ਕਿਤਾਬ ਦੇਣ ਵਾਸਤੇ ਧਰਮਰਾਜ ਦੀ ਕਚਹਿਰੀ ਵਿੱਚ ਪਹੁੰਚ ਜਾਂਦਾ ਹੈ। ਉਹ ਕਿ ਸਿਮਰਨ ਕਰਦੀ ਹੈ। 10 ਹਿੱਸੇ ਪਾਣੀ ਤੇ ਇੱਕ ਹਿੱਸਾ ਧਰਤੀ। ਆਹ ਹਾਲ ਜਿਹੜਾ 60-40 ਦਾ ਸੰਤਾਂ ਮਹਾਂਪੁਰਸ਼ਾਂ ਦੇ ਲੇਖਣ ਦੁਆਰਾ ਤਿਆਰ ਹੋਇਆ ਹੈ, ਉਹ ਵੀ ਸਿਮਰਨ ਕਰਦਾ ਹੈ ਪ੍ਰਭੂ ਪਰਮਾਤਮਾ।
ਤੇਰਾ ਹੀ ਹੈ ਨਾ?
ਜਦੋਂ ਆਪਣੇ ਬੱਚੇ ਨੂੰ ਫੜਦੀ ਹੈ, ਉਦੋਂ ਹੋਰ ਤਰੀਕੇ ਨਾਲ, ਜਦੋਂ ਚੂਹੇ ਨੂੰ ਫੜਦੀ ਹੈ, ਕੋਹ ਕੋਹ ਕੇ ਮਾਰਦੀ, ਘਚੋਲ ਘਚੋਲ ਕੇ ਮਾਰਦੀ ਹੈ, ਉਦੋਂ ਇਸ ਤਰ੍ਹਾਂ ਫੜਦੀ ਹੈ ਬੜੇ ਪਿਆਰ ਦੇ ਨਾਲ। ਜਦੋਂ ਚੂਹੇ ਨੂੰ ਫੜਦੀ ਹੈ, ਬੜੇ ਗੁੱਸੇ ਨਾਲ, ਕ੍ਰੋਧ ਨਾਲ ਕੋਹ ਕੋਹ ਕੇ ਮਾਰਦੀ ਹੈ। ਤੇ ਪਾਤਸ਼ਾਹ ਕਹਿੰਦੇ ਆ, ਸਾਰਿਆਂ ਨੂੰ ਪਾਈ ਜਾਂਦਾ ਜਮ ਹੀ ਹੈ, ਬਾਰੇ ਕੁੱਤੇ ਤੁਰਨੇ ਪਈਆ, ਸਭ ਨੂੰ ਜਮ ਲੈ ਜਾਈ ਹੈ ਰੇ, ਮਾਨਸ ਬਪੁਰਾ ਮੂਸਾ ਕੀਨੋ ਮੀਟ ਬਲਈਆ ਖਾਈ ਹੈ। ਪਰ ਉਹਦਾ ਫੜਨ ਦਾ ਵੱਖਰਾ ਵੱਖਰਾ ਤਰੀਕਾ ਹੈ। ਕਾਹਦੀ ਉਹਦੇ ਮਗਰੋਂ ਕੋਈ ਸਹਿਜ ਪਾਠ ਦਾ ਜਾਪ, ਕੋਈ ਸ੍ਰੀ ਅਖੰਡ ਪਾਠ ਸਾਹਿਬ ਦਾ ਜਾਪ, ਗੁਰੂ ਕਾ ਕੀਰਤਨ, ਕਥਾ ਵਿਚਾਰਾਂ, ਗੁਰਮੁਖ ਦੀਆਂ ਵਿਚਾਰਾਂ ਹੁੰਦੀਆਂ ਵੀ ਇਹ ਵਿਛੜੀ ਰੂਹ ਨੂੰ ਖੁਰਾਕ ਪਹੁੰਚੇ ਤੇ ਬੈਠਣ ਵਾਸਤੇ ਜਗ੍ਹਾ ਮਿਲੇ। ਹੁਣ ਵੇਸਵਾ ਗੰਗਾ ਜਿਹੜੀ ਹੈ, ਉਹਦਾ ਨਾਮ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆਉਂਦਾ ਹੈ। ਅਜਾਮਲ ਪਾਪੀ ਦਾ ਨਾਮ ਆਉਂਦਾ ਹੈ, ਭਾਵੇਂ ਉਹਨਾਂ ਨੇ ਪਾਪਾਂ ਦੇ ਪਹਾੜ ਬਣਾਏ ਹੋਏ ਸੀ। ਅਜਾਮਲ ਪਾਪੀ ਜਗ ਜਾਣੇ, ਉਹਨੂੰ ਸਾਰਾ ਜੱਗ ਜਾਣਦਾ ਸੀ ਅਜਾਮਲ ਪਾਪੀ ਨੂੰ। ਅਜਾ ਚੁਬਾਰੇ ਦੇ ਵਿੱਚ ਗੁਰੂ ਖਾਲਸਾ ਜੀ ਰਿਹਾ ਕਰਦੀ ਸੀ, ਉਹਦਾ ਜ਼ਿਕਰ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸੋਰਠ ਰਾਗ ਦੇ ਵਿੱਚ। ਇਸ ਤਰ੍ਹਾਂ 31 ਰਾਗਾਂ ਵਿੱਚ ਬਾਣੀ ਹੈ। ਸ਼੍ਰੀ ਰਾਗ ਆਉਂਦਾ ਹੈ, ਜੈਤਸਰੀ ਰਾਗ ਆਉਂਦਾ, ਧਨਾਸਰੀ ਰਾਗ, ਭਾਰਤੀ ਰਾਗ ਆਉਂਦਾ, ਜੈਜਾਵੰਤੀ ਰਾਗ ਆਉਂਦਾ, ਜੈਤਸਰੀ ਰਾਗ ਆਉਂਦਾ ਹੈ। 31 ਰਾਗਾਂ ਵਿੱਚ ਗੁਰਬਾਣੀ ਹੈ। ਹਰ ਇੱਕ ਰਾਗ ਦਾ ਵੱਖਰਾ ਵੱਖਰਾ ਭਾਵ, ਵੱਖਰਾ ਵੱਖਰਾ ਰਹਿਣ, ਜੋ ਵੀ ਗੁਰਬਾਣੀ ਤੇ ਸੋਝੀ ਰੱਖਦਾ ਗੁਰੂ ਦਾ ਪਿਆਰਾ ਗੁਰੂ ਰੂਪ ਖਾਲਸਾ ਜੀ ਸਮਝ ਉਸੇ ਨੂੰ ਆਉਂਦੀ ਹੈ। ਟਕਸਾਲਾਂ ਦੇ ਵਿੱਚ ਜਦੋਂ ਸੰਥਿਆ ਕਰਾਉਂਦੇ ਆ ਭੁਜੰਗੀਆਂ ਨੂੰ, ਜਿਹਦੇ ਟਿੱਪੀ ਲੱਗੀ ਹੋਈ ਹੈ, ਉਸ ਵੇਲੇ ਜ਼ੁਬਾਨ ਤਾਲੂ ਦੇ ਨਾਲ ਲਾ ਕੇ ਫਿਰ ਇਹ ਬੁਲਾਉਣਾ ਸ਼ਬਦ। ਇਹ ਤਾਂ ਸਹਿਜ ਬੋਲੀ ਆਉਂਦੀ 1353 ਪੰਨੇ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਨ। ਮੁਖ ਝੂਠ ਵਿਭੂਖਨ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟ। ਰਾਜਨ ਭੁੱਖਾਂ ਸਭ ਗਵਾਈਆਂ, ਕਰ ਸਾਨ ਸੁਖ ਮਨ ਆਏ ਵਸਿਆ, ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਨੂੰ ਸੰਤੋ ਸੁਰ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਚਤੁਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੋਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਵਾਰਨਹਾਰਾ ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੀ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਾਹਿਬ ਸਿਮਰੈ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਕੀ ਜੋਤ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੁਲਾਰੇ। ਸੋਹਣੇ ਚਾਰ ਸਾਹਿਬਜ਼ਾਦੇ 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਤੇਗ ਚਲਾਈ ਤੇਗ ਵਾਹੀ ਦੇਖ ਕੇ ਡਿਠ ਕੀਤਾ, ਤਿਨਾਂ ਪਿਆਰਿਆਂ ਸਚਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੁਲਾਰੇ। ਪੁਰਾਤਨ ਸਮੇਂ ਤੇ ਵਰਤਮਾਨ ਸਮੇਂ ਦੇ ਸ਼ਹੀਦ ਸਿੰਘ ਸਿੰਘਣੀਆਂ ਭੁਚੱਲੀਆਂ ਦੀ ਕਮਾਈ ਦਾ ਧਿਆਨ ਕਰਦਾ, ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਭ ਸੁਖ ਹੋਏ। ਨਪਤੀ ਧੀਰ ਦੇ ਮਹਾਵਾਕਾਂ ਅਨੁਸਾਰ ਆਪ ਜੀ ਦੇ ਦਰ ਕਰਦੇ ਸੇਵਕ ਮਾਸਟਰ ਅਜੀਤ ਸਿੰਘ ਜੀ ਨੇ ਆਪ ਜੀ ਨੇ ਉਮਰ ਆਰਜ਼ੂ ਬਖਸ਼ ਕੀਤੀ ਹੈ। ਸੰਸਾਰ ਦੀ ਯਾਤਰਾ ਕਰਦੇ ਹੋਏ ਪਰਲੋਕ ਨੂੰ ਗਮਨ ਕਰ ਗਏ। ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਸਦਾ ਵਾਸਤੇ ਸੰਦੀਵੀ ਵਿਛੋੜਾ ਦੇ ਕੇ ਕਾਲ ਚਲਾਣੇ ਕਰ ਚੁੱਕੇ ਹਨ। ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ, ਰੂਹ ਦੀ ਕਲਿਆਣ ਵਾਸਤੇ ਉਹਨਾਂ ਦੇ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਸਰਦਾਰ ਰਾਜਵੀਰ ਸਿੰਘ ਤਥਾ ਸਮੂਹ ਪਰਿਵਾਰ ਵੱਲੋਂ ਮਿਲ ਜੁਲ ਕੇ ਪਾਤਸ਼ਾਹ ਜੀ ਸੇਵਕਾਂ ਦੇ ਗ੍ਰਹਿ ਵਿਖੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਸੰਪੂਰਨ ਨਾਲ ਭੋਗ ਪਏ ਉਪਰੰਤ ਮਹਾਂਪੁਰਸ਼ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਜੀ ਦੇ ਪਵਿੱਤਰ ਪਾਵਨ ਅਸਥਾਨਾਂ ਤੇ ਕੀਰਤਨ ਦਰਬਾਰ ਹੋਏ ਹੈ। ਦਿਨ ਦੇ ਦੀਵਾਨ ਸਜੇ ਪਾਤਸ਼ਾਹ ਜੀ, ਗੁਰਮਤਿ ਦੀਆਂ ਵਿਚਾਰਾਂ ਕਥਾ ਵਿਚਾਰਾਂ ਹੋਈਆਂ ਪਾਤਸ਼ਾਹ ਜੀ। ਕਥਾ ਕੀਰਤਨ ਦਾ ਭਾਵ, ਗੁਰਬਾਣੀ ਦਾ ਭਾਵ, ਵਿਛੜੀ ਰੂਹ ਨੂੰ ਪਹੁੰਚਾਉਣਾ, ਚਰਨਾਂ 'ਚ ਨਿਵਾਸ ਦੇਣਾ, ਪਰਿਵਾਰ ਨੂੰ ਭਾਣਾ ਮੰਨਣ ਦੇ ਬਾਲ ਬਖਸ਼ ਕਰਨੇ।
ਵਿਛੜੀ ਰੂਹ ਦੇ ਨਿਮਿਤ ਪਰਿਵਾਰ ਵੱਲੋਂ ਅੰਮ੍ਰਿਤ ਦਾ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਹੈ, ਭੋਗ ਲਾਓ ਜੀ। ਸਰਬੱਤ ਸਾਧ ਸੰਗਤ ਰਸਨਾ ਲਾਇ ਪਾਉਣ ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਸੰਗਤਾਂ ਵਾਸਤੇ ਲੰਗਰ ਤਿਆਰ ਹੋ ਕੇ ਆਏ, ਭੋਗ ਲਾਓ ਜੀ। ਭੋਗ ਲਗੇ ਲੰਗਰ ਸੰਗਤਾਂ ਚ ਵਰਤਨ, ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕਦਮ ਕਦਮ ਸਫਲ ਕਰਨੇ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ ਜੀ। ਹੁਕਮਨਾਮੇ ਬਖਸ਼ ਕੇ ਆਈਆਂ ਸੰਗਤਾਂ ਨੂੰ ਕਿਰਤਾਰਥ ਕਰੋ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੋਇਰਾ ਕਿਆ ਭਈ ਆਧਾਰ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲੋ ਚਾਹੈ, ਖੋਜ ਸ਼ਬਦ ਮੈਂ ਲੇ, ਕਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋ। ਵਾਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜੋ ਹੋਇ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਗੇ, ਗੁਰ ਪਾਰ ਉਤਾਰ। ਜੋ ਸ਼ਰਧਾ ਕਰ ਸੇਵੰਗੇ, ਗੁਰ ਪਾਰ ਉਤਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ। ਏਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗੁਰ ਪਾਸ ਨ ਪਰਿਆ ਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਾਂ ਕੋ ਬਹੁ ਪਰਵਾਰ, ਕਉ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾਂ ਕੀ ਕੀਜੀਐ, ਜੋ ਅਨਹੋਣੀ ਹੋਇ। ਏ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਈ। ਜੋ ਉਪਜਿਓ ਸੋ ਬਿਨਸ ਹੈ ਕੇ ਕਾਲ। ਨਾਨਕ ਹਰ ਗੁਣ ਗਾਏ ਲਈ ਛਾਰ ਸਗਲ ਜੰਜਾਲ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਊਠਤ ਬੈਠਤ ਹਰ ਹਰ ਧਿਆਈਏ, ਅਨ ਦਿਨ ਸੋ ਕਿਰਤ ਕਰੀਏ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵੱਡ ਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਗਨ ਬਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਕਰ ਆਇਆ। ਬਿਗਨ ਬਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਕਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੇ ਨਿਮਿਤ ਅੰਤਿਮ ਅਰਦਾਸ ਹੋ ਚੁੱਕੀ ਹੈ। ਸਤਿਗੁਰਾਂ ਦਾ ਫਰਮਾਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸੰਗਤਾਂ ਨੇ ਸਰਵਣ ਕੀਤਾ ਹੈ। ਹੁਣ ਅਗਲਾ ਪ੍ਰੋਗਰਾਮ ਗਿਆਨੀ ਜੀ ਸੰਗਤਾਂ ਨੂੰ ਦੱਸਣਗੇ। ਸੋ ਆਓ ਸਾਰੀਆਂ ਸੰਗਤਾਂ ਸਰਵਣ ਕਰੀਏ।
ਵਾਹਿਗੁਰੂ ਜੀ। ਅੱਜ ਆਪਾਂ ਸਮੂਹ ਸੰਗਤਾਂ ਮਾਸਟਰ ਅਜੀਤ ਸਿੰਘ ਜੀ ਜਿਨ੍ਹਾਂ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਹੋ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਹੁਤ ਹੀ ਪਤਵੰਤੇ ਸੱਜਣ ਅੱਜ ਸੰਗਤ ਦੇ ਵਿੱਚ ਬੈਠੇ ਹਨ। ਪਰਿਵਾਰ ਵੱਲੋਂ ਜੋ ਕੀਤੇ ਹੋਏ ਹੁਕਮ ਅਨੁਸਾਰ ਬਹੁਤ ਸਾਰੇ ਪਤਵੰਤੇ ਸੱਜਣ ਪਰਿਵਾਰ ਦੇ ਨਾਲ ਅੱਜ ਦੁੱਖ ਵੰਡਾਉਣ ਵਾਸਤੇ ਪਹੁੰਚੇ ਹਨ। ਸਮੇਂ ਦੀ ਘਾਟ ਹੋਣ ਕਰਕੇ ਸਾਰਿਆਂ ਨੂੰ ਸਮਾਂ ਨਹੀਂ ਦੇ ਸਕਦੇ, ਜ਼ਿਆਦਾ ਗਰਮੀ ਦਾ ਜ਼ੋਰ ਹੋਣ ਕਰਕੇ ਬੜੇ ਲੰਮੇ ਸਮੇਂ ਤੋਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਭਰ ਰਹੇ ਹੋ। ਸੋ ਹੁਣ ਥੋੜ੍ਹੇ ਜਿਹੇ ਸਮੇਂ ਵਾਸਤੇ ਸਰਦਾਰ ਬਲਵਿੰਦਰ ਸਿੰਘ ਜੀ 35 ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ। ਉਹਨਾਂ ਤੋਂ ਉਪਰੰਤ ਸਰਦਾਰ ਕੰਵਲਜੀਤ ਸਿੰਘ ਜੀ।
ਘਰ ਦੀ ਜੋ ਬੱਚਿਆਂ ਦਾ ਪਾਲਣ ਪੋਸ਼ਣ, ਸਰਕਾਰੀ ਨੌਕਰੀ ਦੇ ਹੁੰਦਿਆਂ ਹੋਇਆਂ ਵੀ ਔਰ ਬਾਅਦ ਦੇ ਵਿੱਚ ਵੀ ਕਾਫੀ ਤਰੱਕੀ ਕੀਤੀ। ਸੋ ਮਾਸਟਰ ਜੀ ਪਹਿਲਾਂ ਤੇ ਸਰਦੂਲ ਸਿੰਘ ਜੀ ਰੰਧਾਵਾ, ਜੋ ਕਿ ਇੰਟਰਨੈਸ਼ਨਲ ਅੱਜ ਵੀ ਇੱਕ ਕੋਚ ਨੇ, ਉਹਨਾਂ ਕੋਲ ਬਹੀਦਾ ਸੀ ਤਾਂ ਅਕਸਰ ਪਹਿਲਾ ਨਾਮ ਮਲਸੀਆਂ ਪਿੰਡ ਦੇ ਵਿੱਚੋਂ ਮਾਸਟਰ ਅਜੀਤ ਸਿੰਘ ਜੀ ਦਾ ਲੈਂਦੇ ਸਨ, ਕਿਉਂਕਿ ਇਕੱਠੇ ਕਬੱਡੀ ਖੇਡਦੇ ਰਹੇ ਨੇ ਔਰ ਉਹਨਾਂ ਨੇ ਇਹਨਾਂ ਬਾਰੇ ਸਾਰੀ ਗੱਲਬਾਤ ਕਰਨੀ। ਸੋ ਬੜਾ ਸਕੂਨ ਆਉਣਾ ਸੁਣ ਕੇ ਵੀ ਸਾਡੇ ਪਿੰਡ ਦੇ ਵੀ ਮਹਾਨ ਰਹੇ ਨੇ। ਸੋ ਉਸ ਤੋਂ ਉਪਰੰਤ ਮਾਸਟਰ ਅਜੀਤ ਸਿੰਘ ਜੀ ਹੋਰੀਂ ਪੋਲੀਟੀਕਲੀ ਤੌਰ ਤੇ ਵੀ ਔਰ।